ਮੇਰਾ ਨਾਮ ਅਮਿਤ ਵਰਮਾ ਜੀ। ਅੱਜ ਇੱਥੇ ਆਣ ਕੇ ਬੜਾ ਵਧੀਆ ਲੱਗਾ। ਅੱਜ ਸਹਾਰਾ ਕਲੱਬ ਦੀ ਬਦੌਲਤ ਆਪਾਂ ਇੱਥੋਂ ਤੱਕ ਆਏ ਆ ਤੇ ਗੁਰੂ ਮਹਾਰਾਜ ਆਸ਼ੀਰਵਾਦ ਮਿਲਿਆ, ਜੋ ਸੰਗਤਾਂ ਆਈਆਂ ਨੇ ਤੇ ਜੋ ਸੇਵਾ ਬਖਸ਼ੀ ਆ ਬਸ। ਹਾਂ, ਆਪਾਂ ਪਿਤਾ ਆਪਣੇ ਆਪਣੇ ਫਾਦਰ ਸਾਹਿਬ ਜੀ, ਜਿਹੜੇ ਕਿ ਉੱਨੀ ਚ ਐਕਸਪਾਇਰ ਹੋ ਗਏ ਸੀ, ਅੱਜ ਉਹਨਾਂ ਦੀ ਯਾਦ 'ਚ ਸਭ ਉਪਰਾਲਾ ਹੋਇਆ ਅੱਜ। ਬਹੁਤ ਵਧੀਆ ਲੱਗਾ ਜੀ, ਡਾਕਟਰ ਸਾਹਿਬ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ। ਦੇਖੋ ਜੀ, ਜੇ ਪ੍ਰਮਾਤਮਾ ਦੇ ਦੇ ਜ਼ਰੂਰ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ, ਕੁਛ ਨਾ ਕੁਛ ਸਹਿਯੋਗ ਕਰਨਾ ਚਾਹੀਦਾ ਜ਼ਰੂਰ।
ਅੰਕਲ, ਕੀ ਨਾਂ ਜੇ?
ਮੈਂ ਮਾਸਟਰ ਨਿਰਮਲ ਸਿੰਘ, ਲੋਕ ਸੇਵਾ ਮੰਚ ਗੁਰਦਾਸਪੁਰ ਪੰਜਾਬ ਦਾ ਪ੍ਰੈਜ਼ੀਡੈਂਟ ਇਕਬਾਲ ਸਿੰਘ ਸੋਨੂ। ਸਾਰੇ ਬਹੁਤ ਵਧੀਆ ਉਪਰਾਲਾ ਸਹਾਰਾ ਕਲੱਬ ਦਾ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਗੁਰੂ ਸਾਹਿਬ ਦਾ ਵੀ ਹੁਕਮ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇਸ ਕਰਕੇ ਸਾਨੂੰ ਜਿਹੜਾ ਇਹ ਅਸੀਂ ਸਾਰਿਆਂ ਨੂੰ ਅਨਾਜ ਵਗੈਰਾ ਦਿੰਦੇ ਆ, ਰਾਸ਼ਨ ਦਿੰਦੇ ਆ, ਇਸ ਤੋਂ ਵੱਡੀ ਕੋਈ ਸੇਵਾ ਨਹੀਂ। ਸਾਨੂੰ ਸਾਰਿਆਂ ਨੂੰ ਇਦਾਂ ਦਸਵੰਧ ਕੱਢ ਕੇ ਤੇ ਇਸ ਤਰ੍ਹਾਂ ਸੇਵਾ ਕਰਦੇ ਰਹਿਣਾ ਚਾਹੀਦਾ, ਤਾਂ ਜੋ ਸਹਾਰਾ ਕਲੱਬ ਜਿਹੜੇ ਬੇਆਸਰੇ ਲੋਕ ਨੇ ਉਹਨਾਂ ਦੀ ਸਹਾਇਤਾ ਕਰ ਸਕੇ। ਤੇ ਬਹੁਤ ਵਧੀਆ ਸਾਨੂੰ ਉਪਰਾਲਾ ਲੱਗਾ।
ਸਰ, ਤੁਹਾਨੂੰ ਇਹ ਅਵਾਰਡ ਵਿੱਚ ਮਿਲਣ ਵਾਲਾ ਇਹ ਮਿਲਣ ਵਾਲਾ ਅਨਾਉਂਸ ਹੋਇਆ, ਉਹਦੇ ਬਾਰੇ ਥੋੜਾ ਦੱਸਿਓ।
ਸਰ, ਉਹ ਅਵਾਰਡ ਸਾਨੂੰ ਜਿਹੜਾ ਵਾ ਉਹ ਮਿਲਣਾ ਸੀ ਇੱਕੀ ਤਰੀਕ ਨੂੰ, ਪਰ ਕੁਛ ਵਜ੍ਹਾ ਕਰਕੇ, ਜਿੱਦਾਂ ਉੱਥੇ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਕਰਕੇ, ਜਿਹੜਾ ਉਹ ਰੀਜਨ ਕਰਕੇ ਜਿਹੜਾ ਅਜੇ ਸਾਨੂੰ ਉਹ ਅਵਾਰਡ ਨਹੀਂ ਮਿਲ ਰਿਹਾ। ਉਹ ਜਿਹੜੀ ਉਹਦੀ ਅਨਾਉਂਸਮੈਂਟ ਆ, ਥੋੜ੍ਹੇ ਚਿਰ ਤੱਕ ਸਾਨੂੰ ਜਿਹੜੀ ਉਹਦੀ ਡੇਟ ਜਿਹੜੀ ਉਹ ਦਿੱਤੀ ਜਾਵੇਗੀ ਤੇ ਉਹ ਫਿਰ ਜਿਹੜਾ ਉਹ ਅਵਾਰਡ ਉਹ ਅਵਾਰਡ ਜਿਹੜਾ ਸਾਨੂੰ ਚੰਗੀਆਂ ਬਲੱਡ ਦੀਆਂ ਸੇਵਾਵਾਂ ਨਿਭਾਉਣ ਕਰਕੇ ਜਿਹੜਾ ਦਿੱਲੀ 'ਚ ਮਿਲਣਾ ਸੀ, ਉਹਦਾ ਹੁਣ ਉਹਨਾਂ ਸਟੇਟ ਵਾਈਜ਼ ਜਿਹੜਾ ਉਹ ਕਰਨਾ, ਤੇ ਥੋੜ੍ਹੇ ਚਿਰ ਤੱਕ ਸਾਨੂੰ ਜਿਹੜੀ ਉਹਦੀ ਡੇਟ ਜਿਹੜੀ ਆ ਉਹ ਮਿਲੀ ਮਿਲੇਗੀ। ਬਹੁਤ ਵਧੀਆ ਭਾਜੀ ਉਪਰਾਲੇ, ਸਾਨੂੰ ਇਦਾਂ ਦੇ ਹਮੇਸ਼ਾ ਹੀ ਉਪਰਾਲੇ ਕਰਦੇ ਰਹਿਣਾ ਚਾਹੀਦਾ, ਕਿਉਂਕਿ ਇਹਨਾਂ ਨੇਕ ਕਾਰਜਾਂ ਨਾਲ ਹੀ ਜਿਹੜੀ ਆ ਮਾਨਵਤਾ ਦੀ ਸੇਵਾ ਅਸੀਂ ਕਰ ਸਕਦੇ ਹਾਂ। ਇਸ ਤੋਂ ਵੱਡੀ ਮੈਂ ਹੋਰ ਸਮਝਦਾ ਕੋਈ ਸੇਵਾ ਨਹੀਂ ਹੈ।
ਕੀ ਨਾਮ ਜੀ?
ਅ, ਮੇਰਾ ਨਾਮ ਸੰਤੋਸ਼ ਕੁਮਾਰੀ। ਬਹੁਤ ਵਧੀਆ, ਮੈਨੂੰ ਸਹਾਰਾ ਕਲੱਬ ਦਾ ਜੇ ਉਪਰਾਲਾ ਜਿਹੜਾ ਬਹੁਤ ਵਧੀਆ ਲੱਗਦਾ ਕਿ ਮੈਂ ਹਰ ਵਾਰੀ ਆਉਂਦੀ ਹਾਂ, ਜਦੋਂ ਮੈਂ ਵੇਖਦੀ ਹਾਂ ਕਿ ਬੇਸਹਾਰਾ ਨੂੰ ਸਹਾਰਾ ਦੇਣ ਵਾਲੇ ਸਹਾਰਾ ਕਲੱਬ ਦੇ, ਮੈਂ ਬਹੁਤ ਹੀ ਇਹਨਾਂ ਦੇ ਕੰਮਾਂ ਤੋਂ ਜਿਹੜੀ ਹੈ ਆਭਾਰੀ ਹਾਂ ਕਿ ਬਹੁਤ ਵਧੀਆ ਕੰਮ ਕਰ ਰਹੇ ਆ। ਅੱਜ ਮਹਿੰਦਰਪਾਲ ਜੀ ਦੀ ਯਾਦ ਵਿੱਚ ਉਹਨਾਂ ਦੇ ਬੇਟੇ ਅਮਨ ਅਮਨ ਜੀ ਵਰਮਾ ਨੇ ਕਿ ਅੱਜ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ, ਉਹਨਾਂ ਨੂੰ ਅੱਜ ਰਾਸ਼ਨ ਵੀ ਦਿੱਤਾ ਔਰ ਬਹੁਤ ਵਧੀਆ ਇਹ ਉਪਰਾਲਾ ਹੈ ਕਿ ਅੱਜ ਮਹਿੰਦਰਪਾਲ ਦੀ ਯਾਦ ਵਿੱਚ ਉਹਨਾਂ ਦੇ ਅ, ਪਤਨੀ ਔਰ ਉਹਨਾਂ ਦਾ ਬੇਟਾ ਅ, ਅ, ਵਰਮਾ ਜੀ ਔਰ ਉਹਨਾਂ ਦੀ ਪਤਨੀ ਤੇ ਉਹਨਾਂ ਨੇ ਅੱਜ ਹੜ੍ਹ ਪੀੜਤਾਂ ਨੂੰ ਜਿਹੜਾ ਹੈ ਰਾਸ਼ਨ ਵੰਡਿਆ ਤੇ ਬਹੁਤ ਵਧੀਆ ਉਪਰਾਲਾ ਹੋਇਆ ਉਹਨਾਂ ਦੀ ਯਾਦ ਵਿੱਚ। ਇਸ ਤਰ੍ਹਾਂ ਦੇ ਜਿਹੜੇ ਅ, ਧੀਆਂ ਪੁੱਤਰ ਇਹ ਜੁਗ ਜੁਗ ਹੋਣ, ਜਿਹੜੇ ਕਿ ਆਪਣੇ ਮਾਂ-ਬਾਪ ਨੂੰ ਜਿਹੜੀ ਹੈ ਕਿ ਸੇਵਾ ਕਰਨ, ਉਹਨਾਂ ਦੀ ਰੱਖਿਆ ਕਰਨ। ਬਹੁਤ ਵਧੀਆ ਉਪਰਾਲਾ। ਮੈਂ ਸਾਰਿਆਂ ਨੂੰ ਇਹੀ, ਸਾਰੇ ਬੱਚਿਆਂ ਨੂੰ ਇਹ ਸੰਦੇਸ਼ ਦਊਂਗੀ ਕਿ ਆਪਣੇ ਮਾਂ-ਬਾਪ ਨੂੰ ਜਿਹੜਾ ਹੈ ਕਿ ਉਹ ਉਹਨਾਂ ਦੀ ਸੇਵਾ ਕਰੋ, ਉਹਨਾਂ ਦੀ ਦੇਖਭਾਲ ਕਰੋ, ਤਾਂ ਕਿ ਉਹਨਾਂ ਨੂੰ ਧੱਕਿਆਂ ਵਾਸਤੇ ਨਾ ਰੱਖੋ। ਇਹੀ ਜਿਹੜਾ ਬੱਚਿਆਂ ਦਾ ਜਿਹੜਾ ਉਪਰਾਲਾ ਵਧੀਆ ਲੱਗਦਾ ਹੈ।
ਅੱਜ ਸਹਾਰਾ ਕਲੱਬ ਦੇ ਕਲੱਬ ਦੇ ਵਿੱਚ ਪੈਨਸ਼ਨ ਸਮਾਰੋਹ ਸੀ, ਜਿਸ ਦੇ ਵਿੱਚ ਮਹਿੰਦਰਪਾਲ ਜੀ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਦੇ ਹੋਏ ਉਹਨਾਂ ਦੇ ਸੁਪੁੱਤਰ ਅਮਿਤ ਵਰਮਾ ਜੀ ਨੇ ਇਹ ਪੈਨਸ਼ਨਰਾਂ ਨੂੰ ਅਤੇ ਜੋ ਹੜ੍ਹ ਪੀੜਤ ਸਨ, ਜੋ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੈ ਕਿ ਕੁਦਰਤੀ ਕਰੋਪੀ ਚੱਲ ਰਹੀ ਹੈ, ਜਿਹਦੇ ਵਿੱਚ ਲੋਕਾਂ ਦੇ ਘਰ ਢ- ਢੱਠੇ ਹੀ, ਉਹਨਾਂ ਨੂੰ ਲਗਭਗ ਸੱਤਰਾਂ ਨੂੰ ਅ, ਜੋ ਰਾਸ਼ਨ ਦੀਆਂ ਕਿੱਟਾਂ, ਜਿਹਦੇ ਵਿੱਚ ਡੇਲੀ ਯੂਜ਼ ਦੀਆਂ ਚੀਜ਼ਾਂ ਸੀ, ਆਲੂ ਪਿਆਜ਼ ਸੀ, ਇੱਕ ਦਸ ਕਿਲੋ ਦੇ ਆਟੇ ਦੀ ਬੋਰੀ ਸੀ, ਜਿਨ੍ਹਾਂ ਨੇ ਉਹ ਪ੍ਰਾਪਤ ਕੀਤਾ ਉਹ ਬਹੁਤ ਹੀ ਖੁਸ਼ ਜਾ ਰਹੇ ਸੀ। ਉਹਨਾਂ ਨੂੰ ਜਾਣ ਵਾਸਤੇ ਵੀ ਸਾਡੇ ਉਦੇ ਜੀ ਨੇ ਉਹਨਾਂ ਨੂੰ ਕਿਰਾਇਆ ਦੇ ਕੇ ਆਟੋ ਦੇ ਵਿੱਚ ਬਿਠਾ ਕੇ ਭੇਜਿਆ। ਇਹ ਸਹਾਰਾ ਕਲੱਬ ਦਾ ਉਪਰਾਲਾ ਬਹੁਤ ਚੰਗਾ ਸੀ, ਜਿਹਦੇ ਕਰਕੇ ਉਹਨਾਂ ਨੂੰ ਮਹਿੰਦਰਪਾਲ ਜੀ ਨੂੰ ਅ, ਸਵਰਗਾਂ ਵਿੱਚ ਵਾਸਾ ਗਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੇਜਵੀਰ ਸਿੰਘ ਸਹਾਰਾ ਕਲੱਬ ਤੋਂ। ਅੱਜ ਮਹੀਨਾਵਾਰ ਪੈਨਸ਼ਨ ਡੇ ਮਨਾਇਆ ਗਿਆ। ਸਹਾਰਾ ਕਲੱਬ ਦਾ ਕਈ ਸਾਲਾਂ ਤੋਂ ਇਹ ਲਗਾਤਾਰ ਉਪਰਾਲਾ ਚੱਲ ਰਿਹਾ। ਗਰੀਬ, ਬੇਸਹਾਰਾ, ਲੋੜਵੰਦਾਂ ਲੋਕਾਂ ਨੂੰ ਲਗਾਤਾਰ ਪੈਨਸ਼ਨ ਔਰ ਰਾਸ਼ਨ ਦਿੱਤਾ ਜਾ ਰਿਹਾ। ਅੱਜ ਇੱਕ ਬਿਜ਼ਨਸਮੈਨ ਅਮਿਤ ਵਰਮਾ ਜੀ ਆਪਣੇ ਪਿਤਾ ਮਹਿੰਦਰਪਾਲ ਵਰਮਾ ਜੀ ਦੀ ਯਾਦ ਵਿੱਚ ਉਹਨਾਂ ਸੱਤਰ ਪਰਿਵਾਰਾਂ ਨੂੰ ਅੱਜ ਰਾਸ਼ਨ ਦਿੱਤਾ ਗਿਆ, ਜਿਹੜੇ ਹੜ੍ਹ ਪੀੜਤ ਸਨ, ਜਿਹੜੇ ਲੋੜਵੰਦ ਸਨ, ਜਿਹਨਾਂ ਨੂੰ ਬਹੁਤ ਜ਼ਿਆਦਾ ਲੋੜ ਸੀ, ਜਿਹੜੀ ਗਰੀਬੀ ਰੇਖਾ ਦੇ ਨੀਚੇ ਆਉਂਦੇ ਨੇ, ਉਹਨਾਂ ਨੂੰ ਆਪਣੀ ਹੱਥੀਂ ਸੱਤਰ ਪਰਿਵਾਰਾਂ ਨੂੰ ਰਾਸ਼ਨ ਦਾਨ ਕਰਕੇ ਗਏ ਨੇ। ਪਰਮਾਤਮਾ ਕਿਰਪਾ ਕਰੇ, ਹਰ ਘਰ 'ਚ ਖੁਸ਼ੀਆਂ ਬਖਸ਼ੇ ਔਰ ਜਿਹਦੇ ਜਿਹਦੇ ਘਰ ਇਹ ਰਾਸ਼ਨ ਜਾਵੇ, ਇਹ ਗੁਰੂ ਦਾ ਲੰਗਰ ਹੀ ਹੈ, ਜਿਹਦੇ ਕਰਕੇ ਹਰ ਘਰ 'ਚ ਚੜ੍ਹਦੀ ਕਲਾ ਹੋਵੇ ਔਰ ਗਰੀਬੀ ਦੂਰ ਹੋਵੇ। ਸੋ ਸਹਾਰਾ ਕਲੱਬ ਦਾ ਇਹ ਉਪਰਾਲਾ ਲਗਾਤਾਰ ਰਹਿੰਦਾ। ਸੋ ਇਸ ਬਾਰੇ ਕੁਝ ਦੱਸਣ ਦੀ ਲੋੜ ਨਹੀਂ ਹੈਗੀ। ਅੱਜ ਸਹਾਰਾ ਕਲੱਬ ਦੀ ਪਛਾਣ ਅੱਜ ਦੂਰ ਦੂਰ ਤੱਕ ਹੋ ਚੁੱਕੀ ਹੈ। ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਹਰ ਪਰਸਨ ਇੱਥੇ ਆ ਕੇ ਆਪਣੀ ਲੋੜ ਪੂਰੀ ਕਰਦਾ ਔਰ ਚਲਾ ਜਾਂਦਾ। ਸੋ ਇਹ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਮੈਂ ਸਭ ਦਾ ਧੰਨਵਾਦ ਕਰਦਾ ਔਰ ਬਟਾਲਾ ਵਾਸੀਆਂ ਨੂੰ ਇਹ ਅਪੀਲ ਕਰਦਾ, ਪਲੀਜ਼ ਇਹੋ ਜਿਹੇ ਉਪਰਾਲੇ ਦੇ ਵਿੱਚ ਆਪਣੇ ਸਹਿਯੋਗ ਜ਼ਰੂਰ ਦਿਓ। ਇਹ ਸਹਿਯੋਗ ਅੱਗੇ ਲੋੜਵੰਦਾਂ ਵੱਲ ਜਾਂਦਾ ਤੇ ਜਾਂ ਤੋਂ ਲੋੜਾਂ ਉਹਨਾਂ ਦੀ ਲੋੜਵੰਦ ਲੋਕਾਂ ਦੀ ਲੋੜਾਂ ਪੂਰੀਆਂ ਹੋਣ। ਸੋ ਮੈਂ ਧੰਨਵਾਦ ਕਰਦਾ। ਸੋ।